ਚੋਣਾਂ ਦੇ ਨਤੀਜੇ ਚਾਹੇ ਕੱਲ੍ਹ ਆਣੇ ਨੇ, ਲੇਕਿਨ ਐਕਸਾਈਟਮੈਂਟ ਹਾਲੇ ਵੀ ਬਰਕਰਾਰ ਹੈ, ਕਿਉਂਕਿ Exit Poll ਦੇ ਆਉਣ ਦੇ ਨਾਲ ਕੁਝ ਸਥਿਤੀ ਜਿਹੜੀ ਹੈ ਉਹ ਅਲੱਗ ਹੋਈ ਹੈ, ਜਿਹਦੇ ਵਿੱਚ ਕੀ ਭਾਜਪਾ ਨੂੰ ਪ੍ਰਚੰਡ ਬਹੁਮਤ ਮਿਲਦਾ ਪਿਆ। ਤੇ ਅਸੀਂ ਇਸ ਵੇਲੇ Amritsar 'ਚ ਮੌਜੂਦ ਹਾਂ, ਲੋਕਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਉਹਨਾਂ ਦਾ ਦਿਲ ਕਿੱਥੇ ਆਵਾਜ਼ ਮਾਰਦਾ ਤੇ ਉਹਨਾਂ ਨੇ ਵੋਟ ਕਿਸ ਨੂੰ ਪਾਈ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਮੰਡੀ 'ਚ ਲੋਕ ਹੈ, ਕਿਉਂਕਿ ਹਰ ਤਰ੍ਹਾਂ ਦਾ ਲੋਕ ਮੰਡੀ ਜਾਂਦੇ ਨੇ। ਤਾਂ ਸਰਦਾਰ ਸਾਹਿਬ, ਫਿਰ ਕਿਹਦਾ ਮੂਡ ਸੀ, ਕਿਹਨੂੰ ਵੋਟ ਪਾਈ ਹੈ ਐਤਕੀ?
ਦੇਖੋ ਜੀ, ਜੋ ਲੋਕਾਂ ਦਾ ਮੂਡ ਆ ਉਹ ਹੈਗਾ ਇੰਡੀਆ ਦੀ, ਇੰਡੀਆ ਅਲਾਈਅੰਸ ਦੀ ਸਰਕਾਰ ਬਣ ਰਹੀ ਆ, ਕਿਉਂਕਿ ਸਭ ਤੋਂ ਵੱਡਾ ਫੈਕਟ ਅਸੀਂ ਵੋਟ ਪਾਈ ਆ ਜੀ ਪੰਜੇ ਨੂੰ।
ਵੋਟ ਕਿਹਨੂੰ ਪਾਈ ਤੁਸੀਂ? ਪੰਜੇ ਨੂੰ?
ਹਾਂਜੀ।
ਤਾਂ ਬਿਲਕੁਲ ਪੰਜੇ ਨੂੰ ਵੋਟ ਪਾਈ ਹੈ। ਹਾਂਜੀ ਭਾਜੀ, ਫਿਰ ਵੋਟ ਕਿਹਨੂੰ ਪਾਈ ਜੇ?
ਜੀ, ਸੰਧੂ ਸਾਹਿਬ ਨੂੰ। ਬੀਜੇਪੀ ਆ ਰਹੀ ਹੈ, ਮੋਦੀ ਸਾਹਿਬ ਆ ਰਹੇ ਹੈ।
ਆ ਰਹੇ ਆ?
ਆ ਰਹੇ ਆ ਜੀ, ਆ ਰਹੇ।
ਪਰ ਕਈ ਲੋਕ Exit Poll ਤੇ ਸਵਾਲ ਖੜੇ ਕਰ ਰਹੇ ਨੇ।
ਨਹੀਂ ਨਹੀਂ, ਬਿਲਕੁਲ ਨਹੀਂ ਜੀ, ਉਹ ਤਾਂ ਕਰਨਗੇ ਹੀ। ਕੱਲ ਦਾ ਟਾਈਮ ਆ ਗਿਆ ਰੋਣ ਦਾ, Exit Poll ਮਤਲਬ ਇਹੋ ਜਿਹੇ ਰੋਣ ਦਾ ਟਾਈਮ ਤਾਂ ਆ ਹੀ ਗਿਆ। ਹੁਣ ਸਵੇਰੇ ਦੇਖਣਾ ਤੁਸੀਂ, ਪਤਾ ਹੈ ਕੀ ਚੱਲ ਆਪਣੇ ਆਪ ਚੱਲੂਗਾ।
ਕਿਹਨੂੰ ਵੋਟ ਪਾਈ ਭਾਜੀ, ਕੌਣ?
ਮੈਂ ਕਮਲ ਦੇ ਫੁੱਲ ਨੂੰ ਵੋਟ ਪਾਈ ਭਾਈ।
ਕਮਲ ਦੇ ਫੁੱਲ ਨੂੰ? ਹਾਂਜੀ। ਤਾਂ ਬਿਲਕੁਲ। ਹਾਂਜੀ ਭਾਜੀ, ਫਿਰ ਕਿਹਨੂੰ ਵੋਟ ਪਾਈ?
ਮੋਦੀ ਸਰਕਾਰ ਆਈ 401 ਤੋਂ ਉੱਤੇ ਜੀ।
ਅੱਛਾ।
ਹਾਂਜੀ।
ਵੋਟ ਮੋਦੀ ਨੂੰ ਪਾਈ ਹੈ? ਆਏਗੀ ਮੋਦੀ ਸਰਕਾਰ?
ਬਿਲਕੁਲ ਜੀ।
ਸਰਦਾਰ ਜੀ, ਤੁਸੀਂ ਕਹਿੰਦੇ ਹੋ ਪੰਜੇ ਨੂੰ, ਉਹ ਕਹਿੰਦੇ ਮੋਦੀ ਨੂੰ, ਕੀ ਚੱਕਰ ਕੀ ਚੱਲ ਗਿਆ?
ਮੈਂ ਕਿਹਾ ਜੀ, ਇਹ ਜਿਹੜੀ ਮੋਦੀ ਸਰਕਾਰ ਦੇ ਮਾਮੇ ਬਣੇ ਆ ਨਾ, ਇਹ 400 ਦਾ ਸਿਲੰਡਰ ਜਿਹੜਾ ਉਹ 1000 ਰੁਪਏ ਦਾ ਵਿਕਦਾ ਪਿਆ। ਜਿਹੜਾ 400 ਦਾ ਸਿਲੰਡਰ ਸੀ ਨਾ, ਉਹ 1000 ਦਾ ਹੋ ਗਿਆ। ਸਮ੍ਰਿਤੀ ਇਰਾਨੀ ਜਦੋਂ 400 ਦਾ ਸਿਰ ਤੇ ਚੁੱਕ ਕੇ ਪਈ ਫਿਰਦੀ, ਕੋਈ ਲੱਭਾ ਤੁਹਾਨੂੰ? ਕੋਈ ਬੀਜੇਪੀ ਵਾਲੇ ਦੱਸਣ ਵੀ ਕੰਮ ਕੀਤਾ 10 ਸਾਲਾਂ 'ਚ, ਇੱਕ ਕੰਮ ਸੁਣਾ ਦੇਣ। ਪੰਜਾਬ ਦਾ ਖਾਸ ਕਰਕੇ ਬੇੜਾ ਗਰਕ ਕੀਤਾ, ਬਾਰਡਰ ਬੰਦ ਕਰਤਾ, ਅਡਾਨੀਆਂ ਅੰਬਾਨੀਆਂ ਨੂੰ ਦੇ ਛੱਡਿਆ। ਆਹ ਅਟਾਰੀ ਬਾਰਡਰ ਸਾਰੇ ਕਿਸਾਨਾਂ ਦਾ ਜਿੱਥੇ ਪੈਦਾ ਹੋਣਾ, ਉੱਥੇ ਕੋਈ ਕੀਤਾ ਕੀ ਹੈ?
ਬਿਲਕੁਲ, ਕੁਝ ਹੋਰ ਲੋਕਾਂ ਨਾਲ ਗੱਲਬਾਤ। ਹਾਂਜੀ ਭਾਜੀ, ਫਿਰ ਵੋਟ ਕਿਹਨੂੰ ਪਾਈ ਹੈ?
ਵੋਟ ਤਾਂ ਜੋ ਚਲਦੀ ਹੈ ਉਹੀ ਪਾਈ ਹੈ ਅਸੀਂ।
ਨਹੀਂ, ਪਾਈ ਹੈ ਨਾ ਵੋਟ?
ਹਾਂ, ਬਿਲਕੁਲ।
ਤੇ ਕੌਣ ਜਿੱਤੂਗਾ?
ਜਿੱਤਣੇ ਆ ਮਾਨ ਚੱਲਦਾ ਪਿਆ ਹਿਸਾਬ ਚਲੋ।
ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਫਿਰ ਵੋਟ?
ਮੈਂ ਤੇ ਉਧਰੋਂ ਮਤਲਬ ਆਪਣਾ ਗੁਰਦਾਸਪੁਰ ਜ਼ਿਲ੍ਹੇ ਦਾ ਵਾਂ।
ਅੱਛਾ, ਫਿਰ ਵੀ ਵੋਟ ਕਿਹਨੂੰ ਪਾਈ ਹੈ?
ਕਾਂਗਰਸ ਨੂੰ ਪਾਈ ਜੀ।
ਕਾਂਗਰਸ ਨੂੰ?
ਹਾਂਜੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਾਂਗਰਸ ਦਾ ਵੋਟ ਬੈਂਕ ਵੀ ਸਾਹਮਣੇ ਆ ਰਿਹਾ ਹੈ। ਤਾਂ ਕੁਝ ਹੋਰ ਸਰਦਾਰ ਜੀ ਸਵੇਰੇ ਚੱਲੇ ਨੇ। ਭਾਜੀ, ਸਤਿ ਸ੍ਰੀ ਅਕਾਲ, ਕਿਹਨੂੰ ਵੋਟ ਪਾਈ ਫਿਰ?
ਵੋਟ ਕਾਂਗਰਸ ਨੂੰ।
ਕਾਂਗਰਸ ਨੂੰ?
ਹਾਂਜੀ।
ਚਲੋ ਠੀਕ ਹੈ ਜੀ। ਤਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਮੰਡੀ 'ਚ ਮੌਜੂਦ ਆ, ਦੱਸਣਾ ਚਾਹੂੰਗਾ। ਹਾਂ ਭਾਊ, ਫਿਰ ਵੋਟ ਕਿਹਨੂੰ ਪਾਈ ਹੋ?
ਵੋਟ ਭਾਈ ਆਪਣੀ ਬਣੀ ਨਹੀਂ।
ਨਹੀਂ ਬਣੀ ਵੋਟ। ਹੋਏ ਹੋਏ। ਤਾਂ ਕੁਝ ਹੋਰ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਇੱਥੇ ਬੈਠੇ ਨੇ ਲੋਕ, ਮੰਡੀ ਤੋਂ ਆਉਂਦੇ ਨੇ। ਭਾਜੀ, ਕਿਹਨੂੰ ਵੋਟ ਪਾਈ ਫਿਰ ਇਸ ਵਾਰ?
ਭਾਜੀ, ਮੈਂ ਤਾਂ ਵੋਟ ਪਾਇਆ ਹੀ ਨਹੀਂ।
ਨਹੀਂ ਪਾਇਆ ਵੋਟ, ਕਿਉਂ?
ਮੇਰਾ ਯੂਪੀ ਦਾ।
ਤੇ ਮੋਦੀ ਨੂੰ ਪਾਈ ਆਪਾਂ ਤੇ।
ਤੁਸੀਂ ਕਿਹਨੂੰ?
ਮੋਦੀ ਜੀ ਨੂੰ।
ਮੋਦੀ ਜੀ ਨੂੰ? ਕਾਰਨ?
ਕਾਰਨ ਮੋਦੀ ਸਭ ਕੁਝ ਕਰ ਰਿਹਾ ਸਾਡੇ ਉੱਧਰ ਜੀ।
ਤਾਂ ਬਿਲਕੁਲ। ਹਾਂਜੀ ਭਾਜੀ, ਫਿਰ ਇੱਕ ਮਿੰਟ ਜਰਾ, ਕਿਹਨੂੰ ਵੋਟ ਪਾਈ ਜੇ ਤੇ ਕੌਣ ਜਿੱਤ ਰਿਹਾ?
ਮੈਂ ਨਹੀਂ ਪਾਈ ਵੋਟ।
ਵੋਟ ਨਹੀਂ ਪਾਈ, ਕਿਉਂ?
ਟਾਈਮ ਨਹੀਂ ਲੱਗਾ।
ਟਾਈਮ ਨਹੀਂ ਲੱਗਾ। ਤਾਂ ਕੁਝ ਹੋਰ ਵੀ ਜਿਹੜੇ ਆਮ ਮਜ਼ਦੂਰਾਂ ਦੀ ਗੱਲ ਸਾਰੀ ਦੁਨੀਆ ਕਰਦੀ ਹੈ। ਭਾਜੀ, ਕੀ ਕਹਿਣਾ ਚਾਹੋਗੇ, ਕਿਹਨੂੰ ਵੋਟ?
ਹਰ ਹਾਲ ਮੋਦੀ।
ਮੋਦੀ?
ਹਾਂ।
ਮੋਦੀ ਜੀ।
ਸੈਂਟਰ 'ਚ ਮੋਦੀ।
ਮੋਦੀ, ਮੋਦੀ।
ਜਿੱਤਣਾ ਹੀ ਮੋਦੀ ਨੇ।
ਜਿੱਤਣਾ ਮੋਦੀ ਨੇ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਮੋਦੀ ਦੇ ਜਿਹੜੇ ਲੋਕ ਨੇ ਉਹ ਨਜ਼ਰ ਆ ਰਹੇ ਨੇ। ਕੁਝ ਸਰਦਾਰ ਜੀ ਬੈਠੇ ਨੇ, ਗੱਲਬਾਤ ਕਰਾਂਗੇ। ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਫਿਰ ਕਿਹਨੂੰ ਵੋਟ ਪਾਈ ਤੇ ਕੌਣ ਜਿੱਤ ਰਿਹਾ ਜੀ?
ਦੇਖੋ ਜੀ, ਵੋਟ ਪਾਉਣ ਵਾਲਾ ਕੰਮ ਤੇ ਸਹੀ ਹੈ, ਪਰ ਜਾਂ ਤੇ ਸੰਧੂ ਸਾਹਿਬ ਤੇ ਜਾਂ ਔਜਲਾ ਸਾਹਿਬ। ਚਾਂਸ ਇਹਨਾਂ ਦੇ ਹੈਗੇ ਜੀ, ਬਰਾਬਰ ਦੀ ਟੱਕਰ ਰਹੀ ਆਪਣੇ ਹਿਸਾਬ ਨਾਲ।
ਤੁਸੀਂ ਵੋਟ ਕਿਹਨੂੰ ਪਾਈ ਜੀ?
ਮੈਂ ਦੇਖੋ ਜੀ, ਇਹ ਨਹੀਂ ਸ਼ੋਅ ਕਰ ਸਕਦਾ, ਸਾਰੇ ਭਰਾ ਨੇ ਆਪਣੇ।
ਠੀਕ ਹੈ ਭਰਾ।
ਮਾਫ ਕਰਨਾ ਇਹ ਗੱਲ ਤੋਂ, ਪਰ ਟੱਕਰ ਹੈ ਦੋਵਾਂ ਦੀ।
ਹਾਂਜੀ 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 ਭਾਜੀ।
ਹਾਂਜੀ।
ਕਿਹਨੂੰ ਵੋਟ ਪਾਈ ਜੀ?
ਹਲਕਾ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਜਿੱਤ ਰਿਹਾ ਵਾ।
ਬਿਲਕੁਲ।
ਸ਼ਰਧਾ ਨਾਲ।
ਸ਼ਰਧਾ ਨਾਲ ਜਿੱਤ ਰਿਹਾ ਹੈ। ਤਾਂ ਕੁਝ ਹੋਰ ਲੋਕਾਂ ਨਾਲ ਗੱਲਬਾਤ ਕਰਾਂਗੇ। ਤਾਂ ਇੱਥੇ ਜਿਹੜੇ ਨੇ ਲੋਕ ਨੇ, ਤਾਂ ਬਾਈ ਮੋਬਾਈਲ ਤੇ ਲੱਗੇ ਹੋ। ਭਾਜੀ, ਵੋਟ ਪਾਈਏ ਤੇ ਕੌਣ ਜਿੱਤ ਰਿਹਾ? ਭਾਈ ਸ਼ਰਮਾ ਗਿਆ। ਹਾਂਜੀ ਭਾਜੀ, ਫਿਰ?
ਨਹੀਂ ਨਹੀਂ, ਹਮਕੋ ਨਹੀਂ ਪਤਾ ਨਹੀਂ ਹੈ।
ਹੈ ਪਤਾ ਨਹੀਂ ਹੈ। ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਮੰਡੀ 'ਚ ਮੌਜੂਦ ਹਾਂ। ਤਾਂ ਮੰਡੀ 'ਚ ਹਰ ਤਰ੍ਹਾਂ ਲੋਕ। ਭੈਣ ਜੀ, ਸਤਿ ਸ੍ਰੀ ਅਕਾਲ ਜੀ। ਭੈਣ ਜੀ, ਵੋਟ ਕਿਹਨੂੰ ਪਾਈ ਤੇ ਕੌਣ ਜਿੱਤ ਰਿਹਾ ਜੀ?
ਵੋਟ ਹੈਂ? ਵੋਟ ਮੈਂ ਪੰਜੇ ਨੂੰ ਪਾਈ ਵੀਰੇ।
ਪੰਜੇ ਨੂੰ? ਪੰਜਾ ਜਿੱਤ ਰਿਹਾ ਜੀ?
ਆ ਜਿੱਤੂਗਾ।
ਤਾਂ ਬਿਲਕੁਲ ਪੰਜੇ ਨੂੰ ਵੋਟ ਪਾਈ ਹੈ। ਭਾਈ, ਸਤਿ ਸ੍ਰੀ ਅਕਾਲ ਜੀ। ਭਾਈ, ਕਿਹਨੂੰ ਵੋਟ ਪਾਈ ਜੀ?
ਭਾਈ ਅੰਮ੍ਰਿਤਪਾਲ ਸਿੰਘ ਨੂੰ।
ਅੱਛਾ ਜੀ, ਹਾਂਜੀ। ਤੇ ਖਡੂਰ ਸਾਹਿਬ?
ਖਡੂਰ ਸਾਹਿਬ।
ਤੁਸੀਂ ਜੀ?
ਪੰਜਾ।
ਪੰਜਾ। ਤਾਂ ਬਿਲਕੁਲ ਪੰਜੇ ਦੀ ਵੋਟ ਸਾਹਮਣੇ ਨਜ਼ਰ ਆ ਰਹੀ ਹੈ। ਤਾਂ ਕੁਝ ਹੋਰ। ਭਾਜੀ, ਸਤਿ ਸ੍ਰੀ ਅਕਾਲ। ਭਾਈ, ਵੋਟ ਕਿਹਨੂੰ ਪਾਈ ਜੇ?
ਹਾਂਜੀ।
ਵੋਟ ਕਿਹਨੂੰ ਪਾਈ?
ਅਕਾਲੀਆਂ ਨੂੰ।
ਹੈ?
ਤੱਕੜੀ ਨੂੰ।
ਤੱਕੜੀ ਨੂੰ। ਅੱਛਾ, ਤੱਕੜੀ ਪਸੰਦ ਆ?
ਚਲੋ, ਉਹ ਪਸੰਦ ਲੱਗੀ ਉਹਨੂੰ।
ਤਾਂ ਬਿਲਕੁਲ ਤੱਕੜੀ ਪਸੰਦ ਹੈ, ਤਾਂ ਵੋਟ ਤੱਕੜੀ ਦੀ ਵੀ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸਣਾ Exit Poll ਤੋਂ ਬਾਅਦ ਦੇ ਹਾਲਾਤ ਨੇ ਕੁਝ ਲੋਕਾਂ। ਭਾਜੀ, ਸਤਿ ਸ੍ਰੀ ਅਕਾਲ।
ਅੱਛਾ ਜੀ।
ਭਾਈ, ਵੋਟ ਕਿਹਨੂੰ ਪਾਈ?
ਮੈਂ ਝਾੜੂ ਵਾਲੇ ਨੂੰ।
ਕਾਰਨ?
ਹਾਂ, ਕਾਰਨ ਬਿੱਲ ਮਾਫ ਕੀਤੇ ਆ। ਕੁੜੀ ਅਗਰ ਮੈਂ 2 ਲੱਖ ਰੁਪਏ ਜੋੜਿਆ, ਉਹ 6-7 ਲੱਖ, 6000 ਰੁਪਏ, 7000 ਬਿੱਲ ਤਾਰੀ ਦਾ ਹਰ ਮਹੀਨੇ, ਠੀਕ ਹੈ ਨਾ? ਉਹ ਬਜਟ ਹੈ ਉਹਦੀ ਫੜਕ ਮੈਂ ਕਮੇਟੀ ਪਾਤੀ, ਮੈਂ ਕਿਹਾ 2 ਲੱਖ ਰੁਪਏ ਜੁੜ ਗਿਆ। ਤੇ ਮੇਰੀ ਕੁੜੀ ਅਜੇ ਤੱਕ 2 ਲੱਖ ਮੈਂ ਵੇਖਿਆ ਨਹੀਂ ਇੰਨਾ ਚਿਰ ਕੁੜੀ ਇਹ ਘਰ ਦੇ ਵਿੱਚ, ਹੁਣ ਮੈਂ ਕਿਹਾ 2 ਲੱਖ ਇਕੱਠਾ ਹੋ ਗਿਆ।
ਹਾਂਜੀ ਭਾਜੀ, ਕਿਹਨੂੰ ਵੋਟ ਪਾਈ?
ਔਜਲੇ ਨੂੰ।
ਔਜਲੇ ਨੂੰ।
ਕਾਂਗਰਸ।
ਕਾਰਨ?
ਕਾਰਨ ਉਹ ਮੋਦੀ ਨੇ ਕੁਝ ਕੀਤਾ ਹੀ ਨਹੀਂ ਸਾਡੇ ਲਈ, ਸਰਦਾਰਾਂ ਲਈ ਕੀ ਕੀਤਾ, ਪੰਜਾਬ ਲਈ ਕੀ ਸੋਚਿਆ ਉਹਨੇ? ਕੁਝ ਨਹੀਂ ਸੋਚਿਆ।
ਹਾਂਜੀ ਭਾਜੀ, ਫਿਰ ਕਿਹਨੂੰ ਵੋਟ ਪਾਈ ਜੀ?
ਔਜਲੇ ਨੂੰ, ਕਾਂਗਰਸ ਨੂੰ, ਕਾਂਗਰਸ ਨੂੰ।
ਕਾਂਗਰਸ ਨੂੰ।
ਕਾਂਗਰਸ ਨੂੰ ਜਾਣਾ ਹੀ ਕਾਂਗਰਸ ਪੰਜਾਬ 'ਚ।
ਹਾਂਜੀ ਭਾਜੀ, ਵੋਟ?
ਆਮ ਨੂੰ, ਆਮ ਪਾਰਟੀ ਨੂੰ।
ਆਮ ਪਾਰਟੀ, ਕਾਰਨ?
ਕਾਰਨ ਉਹ ਵਿਕਾਸ ਕਰਨ ਕੋਈ। ਅਸੀਂ ਤੇ ਇਹ ਕਹਿੰਦੇ ਵੀ ਸਾਡਾ ਬਾਘਾ ਬਾਰਡਰ ਖੁੱਲੇ, ਸਬਜੀ ਸੁਬਜੀ ਤੇਜ਼ ਹੋਵੇ ਉੱਧਰ, ਜਿਹੜੇ ਆ ਕਰਕੇ ਕੋਈ ਵੀ ਬਣੇ, ਜਿਹੜਾ ਵੀ ਬਣੇ। ਮੋਦੀ ਆਇਆ, ਸਾਡਾ ਬਾਰਡਰ ਹੀ ਬੰਦ ਕਰਤਾ ਉਹਨੇ।
ਤਾਂ ਬਿਲਕੁਲ ਮੰਡੀ ਕਿਤੇ ਨਾ ਕਿਤੇ ਅਟੈਚ ਨਜ਼ਰ ਆ ਰਹੀ ਹੈ। ਤੇ ਕੁਝ ਹੋਰ ਲੋਕ ਨੇ ਇੱਥੇ। ਹਾਂਜੀ ਭਾਜੀ, ਫਿਰ ਸਵੇਰੇ ਤਿਆਰੀ ਮੰਡੀ ਦੇ, ਕਿਹਨੂੰ ਵੋਟ ਪਾਈ ਜੇ ਐਤਕੀ?
ਹੈਂ?
ਵੋਟ ਪਾਤੀ ਆ ਜੀ ਜਿਹਨੂੰ ਪਾਣੀ ਜੀ।
ਪਰ ਮੈਂ ਜਿੱਤਦਾ ਕੌਣ ਹੈ?
ਜਿੱਤੇਗਾ ਫੁੱਲ ਵਾਲਾ ਜਿੱਤੇਗਾ ਜੀ, ਹੋਰ ਕੌਣ ਜਿੱਤਣਾ?
ਫੁੱਲ ਵਾਲਾ ਜਿੱਤੂਗਾ। ਭਾਜੀ, ਸਤਿ ਸ੍ਰੀ ਅਕਾਲ। ਭਾਈ, ਵੋਟ ਕਿਹਨੂੰ ਪਾਈ ਫਿਰ? ਕੌਣ ਜਿੱਤ ਰਿਹਾ?
ਆਮ ਆਦਮੀ।
ਆਮ ਆਦਮੀ, ਕਾਰਨ?
ਵੈਸੇ ਹੀ।
ਵੈਸੇ ਹੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਨਾਰਮਲ ਵੋਟ ਨੇ ਉਹ ਕਿਸੇ ਤਰੀਕੇ ਨਾਲ ਜਾ ਰਹੇ ਨੇ। ਕੁਝ ਹੋਰ ਇੱਥੇ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਤਾਂ ਇੱਥੇ ਜਿਹੜੇ ਨੇ, ਭਾਜੀ ਸਤਿ ਸ੍ਰੀ ਅਕਾਲ। ਭਾਜੀ ਫਿਰ ਵੋਟ, ਭਾਈ ਵੋਟ ਕਿਹਨੂੰ ਪਾਈ ਜੇ? ਹਾਂਜੀ।
ਮੈਂ ਆਮ ਆਦਮੀ ਪਾਰਟੀ ਨੂੰ।
ਆਮ ਆਦਮੀ ਪਾਰਟੀ। ਬੰਦ ਕਰੋ। ਹਾਂ, ਨਹੀਂ ਜੀ,
ਤੁਹਾਡਾ ਜਿਮ ਠੀਕ ਚੱਲ ਰਿਹਾ?
ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਜਿਹੜਾ ਹੈ ਲੋਕ ਜਿਹੜੇ ਨੇ। ਹਾਂਜੀ ਭਾਜੀ।
ਮੈਂ ਤਾਂ ਕਹਿੰਦਾ 20 ਸਾਲ ਭਗਵੰਤ ਮਾਨ ਹੀ ਰਹਿਣਾ ਤੇ ਜਿਹਨਾਂ ਦੀ ਫੱਟੀ ਪੋਚੀ ਜਾਵੇ, ਜਿਹੜੇ ਕੁੜੀ ਠੱਗ ਮੱਗਿਆ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਇੱਥੇ ਜਿਹੜੇ ਲੋਕ ਨੇ। ਭਾਜੀ ਸਤਿ ਸ੍ਰੀ ਅਕਾਲ ਜੀ। ਭਾਜੀ ਫਿਰ ਵੋਟ ਕਿਹਨੂੰ ਪਾਈ ਐਤਕੀ?
ਬੀਜੇਪੀ ਨੂੰ।
ਬੀਜੇਪੀ, ਕਾਰਨ?
ਕਾਰਨ ਕੈਂਡੀਡੇਟ ਵਧੀਆ ਜੀ।
ਹਾਂਜੀ।
ਬੰਦਾ ਪੜਿਆ ਲਿਖਿਆ ਲਾਈ ਗਿਆ।
ਅੱਛਾ।
ਹਾਂ।
ਓਕੇ। ਤੁਸੀਂ ਭਾਜੀ ਵੋਟ ਕਿਹਨੂੰ ਪਾਈ ਜੇ?
ਝਾੜੂ ਨੂੰ।
ਹਾਂਜੀ?
ਝਾੜੂ ਨੂੰ।
ਝਾੜੂ ਨੂੰ, ਕਾਰਨ?
ਇਹ ਖਡੂਰ ਸਾਹਿਬ ਲੱਗ।
ਖਡੂਰ ਸਾਹਿਬ।
ਅੱਛਾ, ਤੇ ਤੁਸੀਂ ਪੰਜੇ ਨੂੰ?
ਬੀਜੇਪੀ ਇੱਥੇ।
ਹਾਂਜੀ ਭਾਜੀ, ਤੁਸੀਂ ਦੱਸੋ ਵੋਟ ਕਿਹਨੂੰ ਪਾਈ ਜੇ?
ਇਹ ਬੀਜੇਪੀ ਨੂੰ ਜੀ।
ਬੀਜੇਪੀ ਨੂੰ। ਅੱਛਾ, ਪਸੰਦ ਆ ਬੀਜੇਪੀ ਤੁਹਾਨੂੰ ਭਾਜੀ?
ਦਾਤਾ ਜੀ ਬੀਜੇਪੀ। ਅੱਗੇ ਤਾਂ ਖਡੂਰ ਸਾਹਿਬ ਵਾਲਾ ਕਦੋਂ ਹੈ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਇੱਥੇ। ਹਾਂਜੀ ਭਾਜੀ, ਫਿਰ ਸਵੇਰੇ ਸਵੇਰੇ ਨੋਟ ਦੀ ਗਿਣਤੀ ਹੋ ਰਹੀ ਤੇ ਕੱਲ ਵੋਟਾਂ ਦੀ ਗਿਣਤੀ ਹੋਣੀ ਹੈ, ਕਿਹੜਾ ਜਿਤਾਉਣ ਰਹੇ ਹੋ?
ਇਹ ਸਭ ਬੀਜੇਪੀ ਦੀ ਕਿਰਪਾ ਕੀ, ਨੋਟਾਂ ਵਾਲਾ ਕੰਮ, ਬੀਜੇਪੀ ਜਿੱਤੇਗੀ ਮਹਾਰਾਜ।
ਬੀਜੇਪੀ ਜਿੱਤੇਗੀ, ਨੋਟਾਂ ਦੀ ਕਿਰਪਾ ਦੇ ਨਾਲ ਬੀਜੇਪੀ ਦੇ ਨਾਲ ਹੋਏਗੀ। ਇੱਕ ਪਾਸੇ ਦੀ ਹੋਰ ਜਿਹੜੀ ਜਗ੍ਹਾ ਹੈ ਉੱਥੇ ਜਾਵਾਂਗੇ। ਤਾਂ ਲੋਕ ਸਵੇਰੇ ਸਵੇਰੇ ਮੰਡੀ 'ਚ ਮੌਜੂਦ ਨੇ। ਤਾਂ ਕਾਰੋਬਾਰ ਸਵੇਰੇ 4 ਵਜੇ ਸ਼ੁਰੂ ਹੁੰਦਾ ਇਹਨਾਂ ਦਾ। ਭਾਜੀ ਕੀ ਹਾਲ ਚਾਲ ਜੀ?
ਠੀਕ ਹੈ ਸਰ।
ਭਾਜੀ ਫਿਰ ਵੋਟ ਕਿਹਨੂੰ ਪਈ ਹੈ?
ਵੋਟ ਬੋਈ ਪਾਤੀ ਹੈ। ਹਾਂਜੀ, ਹੁਕਮ ਕਰੋ। ਵੋਟ ਨਹੀਂ ਪਾਉਣ ਦੀ ਉਹਦੀ ਗੱਲ ਛੱਡੋ ਤੁਸੀਂ।
ਕੌਣ ਜਿੱਤ ਰਿਹਾ ਦੱਸੋ ਤੁਸੀਂ?
ਬਹੁਤ ਚਾਰੋਂ ਕੈਂਡੀਡੇਟ ਸਟਰੋਂਗ ਹੈਗੇ ਆ।
ਅੱਛਾ।
ਕੋਈ ਕੁਝ ਨਹੀਂ ਕਹਿ ਸਕਦਾ, ਸਿੱਧੀ ਗੱਲ ਹੈਗੀ ਹੈ। ਚਾਰੋਂ ਕੈਂਡੀਡੇਟ ਸਟਰੋਂਗ ਹੈ, VOTING ਘੱਟ ਹੋਈ ਹੈ, ਜਿਹਦੀ ਲਾਟਰੀ ਨਿਕਲੀ ਨਿਕਲ ਜਾਣੀ ਹੈ।
ਅੱਛਾ, Exit Poll ਤੇ ਕਹਿੰਦੇ ਜੇ ਬੀਜੇਪੀ ਸਿੱਧੀ ਜਿੱਤ ਰਹੀ ਦੇਸ਼ 'ਚ।
ਵਹੀ ਉਹ ਤਾਂ ਜਿੱਤੇਗੀ, ਜਿੱਤੇਗੀ। ਹਾਂ।
ਹਾਂਜੀ ਭਾਜੀ ਫਿਰ ਕਿੱਧਰ? ਤਾਂ ਤੁਸੀਂ ਵੇਖ ਸਕਦੇ ਹੋ ਕਿ ਲੋਕ ਇੱਥੇ ਕੁਝ ਗੱਲ ਕਰ ਰਹੇ ਨੇ। ਭਾਜੀ ਸਵੇਰੇ ਸਵੇਰੇ ਆਵਾਜ਼ਾਂ ਪੈਣ ਡਈਆਂ। ਭਾਜੀ ਸਵੇਰੇ ਸਵੇਰੇ ਆਵਾਜ਼ਾਂ ਪੈ ਰਹੀਆਂ ਤੇ ਕੱਲ ਫਿਰ ਆਵਾਜ਼ ਕਿਹਦੀ ਨਿਕਲਣੀ ਹੈ?
ਕੀ ਪਤਾ ਕਿਹਦੀ, ਅਸੀਂ ਤਾਂ ਆਪਣੇ ਕੰਮ 'ਚ ਰੁੱਝੇ ਆ ਭਾਜੀ।
ਹਾਂਜੀ।
ਕੀ ਪਤਾ ਕਿਹਦੀ, ਅਸੀਂ ਆਪਣੇ ਕੰਮ 'ਚ ਰੁੱਝੇ ਆ, ਸਾਨੂੰ ਕੀ ਪਤਾ।
ਜਿੱਤਦਾ ਕੌਣ ਪਿਆ ਤੁਹਾਨੂੰ ਪਤਾ ਹੋਊਗਾ?
ਕੋਈ ਆਈਡੀਆ ਨਹੀਂ ਹੈ ਭਾਜੀ। ਇਹ ਘੋਲ ਪੂਰਾ ਆਇਆ।
ਹਾਂਜੀ।
ਅੱਛਾ।
ਹਾਂ, ਬਰਾਬਰ ਦੇ ਘੋਲ ਹੈਗੇ, ਵੇਖੋ ਕੌਣ ਜਿੱਤਦਾ।
ਤਾਂ ਬਰਾਬਰ ਦੀ ਚੱਲਣ ਡਈ ਏ।
ਅੱਛਾ।
ਪਤਾ ਨਹੀਂ, ਵੇਖੋ ਹੁਣ ਕੱਲ ਪਤਾ ਲੱਗੇਗਾ।
ਬੀਜੇਪੀ।
ਕੱਲ ਪਤਾ ਲੱਗੇਗਾ ਹੁਣ ਤੇ 4 ਤਰੀਕ। ਹਾਂਜੀ।
ਬੀਜੇਪੀ।
ਇਹਦੇ ਝਾੜੂ ਤੇ ਪੰਜਾ, ਇਹਨਾਂ ਦਾ ਜ਼ੋਰ ਹੈਗਾ ਜੇ ਦੋਵਾਂ।
ਤੇ ਪੰਜਾ। ਹਾਂਜੀ ਭਾਜੀ।
BJP, BJP.
BJP. ਤਾਂ ਤੁਸੀਂ ਵੇਖੋ ਕਿ ਵੱਖ-ਵੱਖ ਤਰ੍ਹਾਂ ਦੇ ਲੋਕ ਇੱਥੇ ਨਜ਼ਰ ਆ ਰਹੇ। ਤਸਵੀਰ ਤੁਹਾਨੂੰ ਅੰਮ੍ਰਿਤਸਰ ਤੋਂ ਸਾਂਝੀ ਕੀਤੀ ਹੈ ਕਿ ਇੱਥੇ ਜਿਹੜੇ ਲੋਕ ਆਏ ਨੇ ਤਾਂ ਅਸੀਂ, ਤੁਸੀਂ ਵੇਖੋ, ਮੰਡੀ ਦੇ ਹਾਲਾਤ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਸਵੇਰੇ ਸਵੇਰੇ ਲੋਕ ਜਦੋਂ ਨਿਕਲਦੇ ਨੇ ਕੁਝ ਅੰਦਰ।
ਡੰਡਾ ਖੋਲਾ ਗਿਆ ਜੀ।
ਕੱਲ ਕਿਹਦੀ ਆਵਾਜ਼ ਨਿਕਲਣੀ ਹੈ?
ਹਾਂਜੀ।
ਕੱਲ ਕਿਸਕੀ ਆਵਾਜ਼ ਨਿਕਲੇਗੀ?
ਆਪੇ ਨਿਕਲ ਜਾਏਗੀ ਜੇ ਨਿਕਲਣੀ ਹੋਣੀ ਹੈ।
ਨਹੀਂ, ਪਰ ਫਿਰ ਵੀ ਜਿੱਤਦਾ ਕੌਣ ਹੈ?
ਆਪਣਾ ਡੰਡਾ ਗੋਲੀ ਹੈ।
ਡੰਡਾ ਗੋਲੀ ਹੈ, ਕੀ ਬਾਤ ਹੈ ਜੀ। ਤਾਂ ਵੇਖ ਸਕਦੇ ਹੋ ਤੁਸੀਂ ਕਿ ਇੱਥੇ ਹਰ ਕੋਈ ਵਿਅਕਤੀ ਆਪਣਾ ਗੱਲਬਾਤ ਕਰ ਰਿਹਾ ਹੈ। ਤਾਂ ਤੁਸੀਂ ਵੇਖੋ, ਮੰਡੀ 'ਚ ਮੌਜੂਦ ਹਾਂ, ਉੱਥੇ ਉਧਰ ਚੱਲਾਂਗੇ, ਗੱਲਬਾਤ ਲੋਕਾਂ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਹਾਲ ਜਾਣਾ। ਭਾਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਭਾਜੀ, ਫਿਰ ਕੌਣ ਜਿੱਤ ਰਿਹਾ ਕੱਲ? ਫਿਰ ਮਸ਼ੀਨਾਂ ਖੁੱਲਣਗੀਆਂ ਤੇ?
ਮਸ਼ੀਨਾਂ ਖੁੱਲਣਗੀਆਂ, ਵੋਟਰ ਸਾਇਲੈਂਟ ਹੈਗਾ ਜੀ, ਕੋਈ ਪਤਾ ਨਹੀਂ ਹੈਗਾ ਜੀ। ਇਹ ਤੇ ਪਤਾ ਨਹੀਂ ਪਰਮਾਤਮਾ ਨੇ ਕਿਹਦੇ ਉੱਤੇ ਤਾਜ ਪਾਣਾ ਜੀ, ਇਹਦੇ ਕਿਹਦੇ ਗੱਲ 'ਚ।
ਜਿੱਤਦਾ ਕੌਣ ਆ ਪੰਜਾਬ 'ਚ ਤੇ ਇੰਡੀਆ 'ਚ? ਤੇ ਕਹਿੰਦੇ, ਉਹ ਕਹਿੰਦੇ ਮੋਦੀ, Exit Poll ਨੇ ਤੇ ਸਿੱਧਾ ਹੀ ਮੋਦੀ ਜਿਤਾਤਾ।
ਉਹ ਠੀਕ ਹੈ ਜੀ, Exit Poll ਠੀਕ ਹੈ, ਬਾਕੀ ਜਦੋਂ ਐਗਜ਼ੈਕਟ ਪੋਲ ਆਣਗੇ ਫੇਰ ਪਤਾ ਲੱਗੇਗਾ।
ਜੀ ਜੀ। ਹਾਂਜੀ ਭਾਜੀ, ਫਿਰ ਕੌਣ ਜਿੱਤ ਰਿਹਾ?
ਵੇਖੋ ਜੀ, ਇਹ ਨਹੀਂ ਕੋਈ ਕਹਿ ਸਕਦੇ।
ਨਹੀਂ, ਵੋਟ ਪਾਈ ਹੈ ਨਾ?
ਹਾਂਜੀ, ਵੋਟ ਤਾਂ ਪਾਈ ਆ।
ਦੱਸਣੀ ਨਹੀਂ?
ਹਾਂਜੀ।
ਤਾਂ ਬਿਲਕੁਲ ਵੋਟ ਪਾਈ ਹੈ। ਹਾਂਜੀ ਭਾਜੀ, ਫਿਰ ਮੰਡੀ ਦੇ ਕਹਿੰਦੇ ਮੰਡੀ 'ਚ ਨਾ, ਮੰਡੀ ਸਭ ਤੋਂ ਵੱਡਾ ਥਰਮਾਮੀਟਰ ਹੁੰਦਾ।
ਸਾਨੂੰ ਨਹੀਂ ਕੋਈ ਪਤਾ ਜੀ, ਅਸੀਂ ਤੇ ਬਾਹਰੋਂ ਪੈੜੀਆਂ ਜਾਵੇਂ, ਸਾਨੂੰ ਨਹੀਂ ਕੋਈ ਪਤਾ ਸ਼ਹਿਰੀਆਂ ਵੋਟ ਤੇ ਪਾਈ ਆ।
ਵੋਟ ਤਾਂ ਪਾਈ ਨਾ? ਵੋਟ ਪਾਈ ਆ। ਤਾਂ ਫਿਲਹਾਲ ਅਗਰ ਗੱਲ ਕਰੀਏ ਤਾਂ ਇਸ ਵੇਲੇ ਅੰਮ੍ਰਿਤਸਰ ਦੀ ਮੰਡੀ 'ਚ ਮੌਜੂਦ ਹਾਂ, ਜਿੱਥੇ ਕਿ ਡਿਟੇਲਡ ਗੱਲਬਾਤ ਲੋਕਾਂ ਨਾਲ ਕੀਤੀ ਹੈ, ਲੋਕਾਂ ਦੇ ਦਿਲ ਦੀ ਗੱਲ ਜਾਣਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ Exit Poll ਤੋਂ ਬਾਅਦ ਇਹ ਚੀਜ਼ ਸਾਫ਼ ਹੈ ਕਿ ਜਿਹੜੀ VOTING ਹੋਣੀ ਸੀ ਉਹ ਹੋ ਚੁੱਕੀ ਹੈ। ਤਾਂ ਲੋਕ ਕਿਹੜੇ ਕੈਂਡੀਡੇਟ ਨੂੰ ਪਿਆਰ ਕਰਦੇ ਨੇ, ਕਿਸ ਤਰੀਕੇ ਦੇ ਨਾਲ ਉਹ ਆਪਣੀ ਵੋਟ ਨੂੰ ਦੇਖ ਰਹੇ ਹੈ, ਕਿਸ ਤਰ੍ਹਾਂ ਦੇਸ਼ ਨੂੰ ਵੇਖ ਰਹੇ ਹੈ, ਇਸ ਦੀ ਇੱਕ ਚਰਚਾ ਤੁਹਾਡੇ ਨਾਲ ਅੱਜ ਅਸੀਂ ਸਾਂਝੀ ਕੀਤੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.